ਦਰਗਾਹ ਹਜਰਤ ਹਾਜੀ ਅਲੀ ਬੰਬੇ ਸਮੁੰਦਰ ਵਾਲੇ ਦੀ ਪ੍ਰਧਾਨ ਮਹਿੰਦਰ ਕੌਰ ਨੇ 31 ਮਾਰਚ 2025 ਨੂੰ ਹੋਣ ਵਾਲੇ ਈਦ ਪਵਿੱਤਰ ਤਿਉਹਾਰ ਮੌਕੇ ਸੰਗਤਾਂ ਨੂੰ ਦਰਬਾਰ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇਹ ਪਵਿੱਤਰ ਉਤਸਵ ਦੁਪਹਿਰ 12 ਵਜੇ ਸ਼ੁਰੂ ਹੋਵੇਗਾ, ਜਿਸ ਵਿੱਚ ਹਜ਼ਾਰਾਂ ਸੰਗਤਾਂ ਦੀ ਸ਼ਮੂਲੀਅਤ ਦੀ ਉਮੀਦ ਹੈ। ਗੱਦੀ ਨਸ਼ੀਨ ਖੁਦਾ ਬਖਸ਼ ਨੇ ਵੀ ਸਿਆਸੀ ਅਤੇ ਸਮਾਜਿਕ ਸੰਸਥਾਵਾਂ ਨੂੰ ਦਰਬਾਰ ਵਿੱਚ ਆਉਣ ਦਾ ਸੱਦਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪ੍ਰੋਗਰਾਮ ਹਮੇਸ਼ਾ ਹੀ ਇਲਾਕਾ ਵਾਸੀਆਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਉਤਸ਼ਾਹਪੂਰਵਕ ਮਨਾਇਆ ਜਾਂਦਾ ਹੈ। ਇਸ ਮੌਕੇ ਦਰਗਾਹ ਹਜਰਤ ਹਾਜੀ ਅਲੀ ਬੰਬੇ ਸਮੁੰਦਰ ਵਾਲੇ ਟਰਸਟ ਦੇ ਸਮੂਹ ਅਹੁਦੇਦਾਰ ਅਤੇ ਮੈਂਬਰ ਵੀ ਮੌਜੂਦ ਰਹਿਣਗੇ। ਇਹ ਦਰਗਾਹ ਨਿਊ ਪ੍ਰਤਾਪ ਨਗਰ, ਸਾਹਮਣੇ ਦਸ਼ਮੇਸ਼ ਪਬਲਿਕ ਸਕੂਲ, ਅੰਮ੍ਰਿਤਸਰ ਸਥਿਤ ਹੈ।
31 ਮਾਰਚ ਨੂੰ ਈਦ ਮਨਾਇਆ ਜਾਣਾ, ਹਰੇਕ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਕਿਰਪਾਲਤਾ ਕਰਨੀ ਔਰ ਇਸ ਦਰਬਾਰ ਨੂੰ ਪੂਰੀ ਤਰ੍ਹਾਂ ਚਾਰ ਚਾਂਦ ਲਗਾਣਾ। ਈਦ ਦੇ ਮੌਕੇ ਤੇ ਲੰਗਰ ਪ੍ਰਸਾਦਾ ਬਣਨਗੇ ਔਰ ਸੰਗਤਾਂ ਨੂੰ ਗਿਫਟ ਵੀ ਕੁਛ ਨਾ ਕੁਛ ਬਾਬਾ ਜੀ ਦੇਣਗੇ, ਕਿਉਂਕਿ ਉਹਨਾਂ ਨੇ ਹਮੇਸ਼ਾ ਈਦ ਵਾਲੇ ਦਿਨ ਗਿਫਟ ਦਿੰਦੇ ਹੈ। ਔਰ ਸਾਰੀ ਮਹੱਲੇ ਵਾਸੀਆਂ, ਜਿੰਨੀ ਸੰਗਤ ਹੈ, ਸਾਰੇ ਹੁੰਮ ਹੁਮਾ ਕੇ ਇਸ ਅੰਮ੍ਰਿਤਸਰ C-422 ਵਿੱਚ ਹਜ਼ਰਤ ਹਾਜੀ ਅਲੀ ਦੀ ਦਰਗਾਹ ਵਿੱਚ ਆਉਣ ਔਰ ਉਹਨਾਂ ਨੇ ਜਿਤਨੇ ਟਰਸਟ ਵਿੱਚ ਮੈਂਬਰ ਹਨ, ਉਹ ਪੂਰੀ ਕਿਰਪਾਲਤਾ ਕਰਨ ਕਿ ਉਹ ਸੇਵਾ ਵਿੱਚ ਹਾਜ਼ਰ ਰਹਿਣ। ਸਾਰੀ ਸੰਗਤ ਨੂੰ ਸੇਵਾ ਵਿੱਚ ਹਾਜ਼ਰ ਹੋਣਾ ਹੈ ਔਰ ਹੁੰਮ ਹੁਮਾ ਕੇ ਸਰਕਾਰ ਹਜ਼ਰਤ ਹਾਜੀ ਅਲੀ ਦੀ ਚਰਨਾਂ ਵਿੱਚ ਆਣ ਕੇ ਨਤਮਸਤਕ ਹੋਣ ਔਰ ਉਹਨਾਂ ਨੇ ਸਾਰਿਆਂ ਨੇ ਆਪਣਾ ਸੇਵਾ ਖੂਬੀ ਤਰ੍ਹਾਂ ਨਿਭਾਉਣ, ਤਾਂ ਕਿ ਲੰਗਰ ਪ੍ਰਸਾਦਾ ਵਿੱਚ ਕਿਸੇ ਤਰ੍ਹਾਂ ਦੀ ਬੀਬੀਆਂ ਨੂੰ ਪਰੇਸ਼ਾਨੀ ਹੋ ਜਾਂਦਾ ਹੈ, ਕਈ ਬੀਬੀ ਨੂੰ ਨਾਰਾਜ਼ਗੀ ਵੀ ਹੋ ਜਾਂਦਾ ਹੈ ਕਿ ਇਹ ਲੰਗਰ ਪ੍ਰਸਾਦਾ ਵਿੱਚ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਇਹ ਲੰਗਰ ਪ੍ਰਸਾਦਾ ਸਾਰੇ ਵਾਸਤੇ ਬਣਦਾ ਹੈ, ਪੂਰੇ ਮਹੱਲੇ ਵਾਸੀਆਂ ਵਾਸਤੇ, ਜਿਹੜੀ ਸੰਗਤ ਬਾਹਰ ਤੇ ਆਉਂਦੀ ਹੈ ਉਹਨਾਂ ਵਾਸਤੇ ਵੀ। ਔਰ ਹਰ ਪ੍ਰਕਾਰ ਦੀ ਇਸ ਵਿੱਚ ਸਾਰੀ ਸੰਗਤ ਦੀ ਪੂਰੀ ਸਹਿਯੋਗ ਦੀ ਜ਼ਰੂਰਤ ਹੈ। ਔਰ ਰਾਮ ਜੀ ਜੋ ਆਸਥਾ ਚਲਾ ਰਹੇ ਹੈ, ਇਹ 38 ਸਾਲ ਹੋ ਗਿਆ ਇਸ ਆਸਥਾ ਨੂੰ ਇਹਨਾਂ ਨੇ ਚਲਾ ਰਹੇ ਹੈ, ਪੂਰਾ ਸਹਿਯੋਗ ਦਿੰਦੇ ਪਏ ਹੈ। ਔਰ ਮੇਰੇ ਤਰਫ ਸੇ ਇਹ ਇਹਨਾਂ ਦੇ ਅੱਗੇ ਬੇਨਤੀ ਵੀ ਹੈ ਕਿ ਭਾਈ, ਇਸ ਆਸਥਾ ਵਿੱਚ ਜੋ ਕਦਮ ਰੱਖਿਆ ਇਹਨਾਂ ਨੇ, ਉਹ ਪਿੱਛੇ ਨਾ ਹਟਾਉਣ, ਇਹ ਆਪਣਾ ਕੰਮ ਪੂਰਾ ਕਰਨ। ਔਰ ਕਿਸੇ ਤਰ੍ਹਾਂ ਇਹ ਆਸਥਾ ਰੱਬ ਦਾ ਆਸਥਾ ਹੈ, ਇੱਕ ਕਹਿੰਦੇ ਪੀਰ ਪੈਗੰਬਰ ਦਾ ਆਸਥਾ ਹੈ, ਇਸ ਦੇ ਵਿੱਚ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਹਮੇਸ਼ਾ ਆਸਥਾ ਨੂੰ ਲੈ ਕੇ ਚੱਲਣ ਵਾਸਤੇ ਔਰ ਮੀਡੀਆ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਮੀਡੀਆ ਜੋ ਹੈ ਆਸਥਾ ਨੂੰ ਤਾਂਹ ਤੱਕ ਚੁੱਕਣ ਦੀ ਕੋਸ਼ਿਸ਼ ਕਰਨ। ਇਹ ਬਹੁਤ ਪਿਛੜਾ ਆਸਥਾ ਹੈ ਜੋ 38 ਸਾਲ में आज ਤੱਕ ਹਰ ਮਿਨਿਸਟਰ ਇਸ ਦਰਬਾਰ ਵਿੱਚ ਆਏ ਹਨ ਔਰ ਕਿਸੇ ਨੇ ਇਸ ਪਰ ਗੌਰ ਨਹੀਂ ਕੀਤਾ ਹੈ ਕਿ ਦਰਬਾਰ ਦੀ ਲੰਗਰ ਦੀ ਬਹੁਤ ਪਰੇਸ਼ਾਨੀ ਹੁੰਦਾ ਹੈ, ਲੰਗਰ ਹਾਲ ਦੀ ਬਹੁਤ ਕਮੀ ਹੈ।
ਇਸ ਕਾਰਨ ਸਾਰੇ ਸਹਿਯੋਗ ਪੂਰਾ ਹੈ, ਮਹੱਲੇ ਵਾਸੀਆਂ ਨੂੰ ਵੀ ਪੂਰਾ ਸਹਿਯੋਗ ਦਿੰਦੇ ਹੈ। ਸਹਿਯੋਗ ਨਾ ਦੇਣ ਤੋਂ ਅਸਥਾ ਚੱਲਦਾ ਨਹੀਂ ਹੈ। ਮੈਂ ਉਹਨਾਂ ਨਾਲ ਪੂਰੀ, ਮੇਰੇ ਮਹੱਲੇ ਵਾਸੀ ਵੀ ਇਸ ਟਾਈਮ ਬੈਠੇ ਹਨ, ਉਹ ਪੁੱਛ ਸਕਦੇ ਆ ਕਿ ਪੂਰੀ ਤਰ੍ਹਾਂ ਮੇਰੇ ਨਾਲ ਸਹਿਯੋਗ ਹੈ ਔਰ ਸਹਿਯੋਗ ਰਹਿਣਾ ਚਾਹੀਦਾ। ਔਰ ਜਿਹੜੇ ਨਾਲ ਦਾ ਸਾਡੇ ਹਨ, ਉਹਨਾਂ ਨੂੰ ਵੀ ਅਸੀਂ ਇਹ ਜਗ੍ਹਾ ਲੈਣ ਵਾਸਤੇ ਅਸੀਂ ਖੁਸ਼ ਨਹੀਂ, ਕਿਉਂਕਿ ਸਾਡੇ ਮਹੱਲੇ ਦਾ ਇੱਕ 30 ਸਾਲ ਦੇ ਮੁਲਾਕਾਤ ਜਾ ਰਿਹਾ ਹੈ। ਪਰ ਸਾਡੀ ਇਹ ਮਜਬੂਰੀ ਹੈ ਕਿ ਲੰਗਰ ਵਾਸਤੇ ਔਰ ਬਾਬੇ ਵਾਸਤੇ, ਅਸਥਾ ਵਾਸਤੇ ਜਗ੍ਹਾ ਨਹੀਂ ਹੈ। ਇਸ ਕਾਰਨ ਇਸ ਦਾ ਸੌਦਾ ਹੋ ਚੁੱਕਿਆ ਹੈ। ਇਹ ਥੋੜੇ ਜਿਹੇ ਮਹੀਨੇ ਵਿੱਚ ਵਿੱਚ ਇਹ ਅਸਥਾ ਜੋ ਹੈ ਵੱਡਾ ਹੋ ਜਾਣਾ। ਤੇ ਮੈਂ ਸਾਰਿਆਂ ਨੂੰ, ਮੀਡੀਆ ਨੂੰ ਸਹਿਯੋਗ ਮੰਗਦੇ ਹਾਂ ਕਿ ਮੀਡੀਆ ਪੂਰਾ ਸਹਿਯੋਗ ਦੇ ਇਸ ਅਸਥਾ ਨੂੰ ਉੱਪਰ ਚੁੱਕਣ ਵਾਸਤੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ। ਮੈਂ ਖੁਦਾ ਬਖਸ਼ ਅਲੀ ਓਮਪ੍ਰੀਤ, ਨਿਊ ਪ੍ਰਤਾਪ ਨਗਰ, ਹਜ਼ਰਤ ਹਾਜੀ ਅਲੀ ਰਹਿਮਤੁੱਲਾਹ ਬੁਖਾਰੀ ਜੀ ਦੀ ਦਰਬਾਰ। ਈਦ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ, ਸੰਗਤ ਦੇ ਸਹਿਯੋਗ ਨਾਲ ਔਰ ਮਹੱਲੇ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਇਸ ਦਰਬਾਰ ਦੇ ਵਿੱਚ। ਔਰ 31ਵਾਂ ਜਿਹੜਾ ਹੈਗਾ ਹੈ ਈਦ ਦਾ ਤਿਉਹਾਰ, ਬੜੀ ਹੀ ਧੂਮਧਾਮ ਦੇ ਨਾਲ, ਸੰਗਤ ਦੇ ਸਹਿਯੋਗ, ਮਹੱਲੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਜਿੰਨੀ ਵੀ ਸੰਗਤ, ਸਾਧ ਸੰਗਤ, ਜਿੰਨੇ ਵੀ ਹੈਗੇ ਨੇ ਲੋਕ, ਮੈਂ ਸਭ ਨੂੰ ਇਹੋ ਹੀ ਅਪੀਲ ਕਰਦਾ ਹਾਂ ਕਿ ਹੁੰਮ ਹੁਮਾ ਕੇ ਨਿਊ ਪ੍ਰਤਾਪ ਨਗਰ ਦਰਗਾਹ ਬਾਬਾ ਹਜ਼ਰਤ ਹਾਜੀ ਅਲੀ ਰਹਿਮਤੁੱਲਾਹ ਬੁਖਾਰੀ ਵਿਖੇ ਆਉਣ ਦੀ ਕਿਰਪਾਲਤਾ ਕਰਨ ਔਰ ਸਰਕਾਰਾਂ ਦਾ ਪਿਆਰ ਲੈਣ, ਬਾਬਾ ਜੀ ਦਾ ਆਸ਼ੀਰਵਾਦ ਲੈਣ ਔਰ ਵੱਧ ਚੜ੍ਹ ਕੇ ਆਉਣ, ਨਾਲੇ ਬਾਬਾ ਜੀ ਦੇ ਆਸ਼ੀਰਵਾਦ ਲੈ ਕੇ। ਸਾਧ ਸੰਗਤ ਜੀ, ਹੋਰ ਵੀ ਬਹੁਤ ਸਾਰੀਆਂ ਹੈ ਨੇ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ ਇਸ ਦਰਬਾਰ ਦੇ ਵਿੱਚ, ਵੱਧ ਚੜ੍ਹ ਕੇ ਆਓ, ਮੂੰਹੋਂ ਮੰਗੀਆਂ ਮੁਰਾਦਾਂ ਪਾਓ, ਝੋਲੀਆਂ ਭਰ ਕੇ ਲੈ ਕੇ ਜਾਓ ਤੇ ਵੱਧ ਤੋਂ ਵੱਧ ਤੁਸੀਂ ਆਓ, ਪਿਆਰ ਲਓ ਸਰਕਾਰ ਦਾ ਔਰ ਪਰਮਾਤਮਾ ਦਾ ਨਾਮ ਜਿੰਨਾ ਲਿੱਤਾ ਜਾਂਦਾ ਹੈ ਓਨਾ ਲਓ ਵੱਧ ਚੜ੍ਹ ਕੇ।